ਜਦੋਂ ਧਰਨਾ ਅਨਾਉਂਸ ਕਰਦੇ ਸੀ ਤਾਂ ਮੀਟਿੰਗ ਮਿਲ ਜਾਂਦੀ ਸੀ। ਸਮਾਂ ਬੀਤਦਾ ਬੀਤਦਾ ਗਿਆ ਹੌਲੀ ਹੌਲੀ, ਜਦੋਂ ਜਿਵੇਂ ਜਿਵੇਂ 2 ਸਾਲ ਕ੍ਰਾਸ ਹੋਏ ਤਾਂ ਮੀਟਿੰਗਾਂ ਮੀਟਿੰਗ ਨਹੀਂ ਕੀਤੀ। ਤਾਂ ਸਾਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਅਸੀਂ ਸਰਕਾਰ ਜਿਹੜੀ ਚੁਣ ਕੇ ਲਿਆਂਦੀ ਹੈ।
ਅੱਜ ਪੰਜਾਬ ਦੇ ਵਿੱਚ ਦੋ ਥਾਵਾਂ ਦੇ ਉੱਤੇ ਧਰਨੇ ਦਿੱਤੇ ਗਏ ਆ। ਜੀ ਜੀ। ਆਪਣੀ ਜਿਹੜਾ ਇਹ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੇ ਆ ਪਿਛਲੇ 60 ਹੈਗਾ ਕਾਰਪੋਰੇਟ ਦਾ। ਇਹ ਇਕੱਲੇ ਕਿਸੇ ਇੱਕ ਸੈਕਟਰ ਦੇ ਉੱਤੇ ਇਹਦਾ ਹਮਲਾ ਨਹੀਂ ਹੈ, ਇਹ ਕਿਸਾਨੀ ਦੇ ਉੱਤੇ ਹਮਲਾ ਹੈਗਾ, ਇਹ ਪਰਚੂਨ ਦੇ ਖੇਤਰ ਦੇ ਉੱਤੇ ਹਮਲਾ ਹੈਗਾ, ਇਹ ਜਿਹੜਾ ਸਰਵਿਸ ਦੇ ਵਿੱਚ ਵੀ ਜਿਹੜੇ ਇਹ ਮਤਲਬ ਇੱਧਰ ਵੀ ਹਮਲਾ ਹੈਗਾ। ਨੀਤੀਆਂ ਦਾ ਸਿੱਟਾ ਹੈਗਾ ਵੀ ਜਿਹੜਾ ਇੱਥੋਂ ਦਾ ਪ੍ਰਬੰਧ ਇਹ ਚਾਹੁੰਦਾ ਹੈਗਾ ਵੀ ਬਿਲਕੁਲ ਸਾਰਾ ਕੁਝ ਪ੍ਰਾਈਵੇਟ ਕਰ ਦਿੱਤਾ ਜਾਵੇ। ਇੱਥੇ ਸਾਡੇ ਦੇਸ਼ ਦੇ ਵਿੱਚ ਇਹ ਕਿਹਾ ਜਾਂਦਾ ਵੀ ਭਾਰਤ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਬੇਰੁਜ਼ਗਾਰ ਨੌਜਵਾਨਾਂ ਦੀ ਫੌਜ ਹੈ।
ਮੁਲਾਜ਼ਮ ਉਹਨਾਂ ਨੂੰ ਪੱਕੇ ਕਰ ਦੂੰਗਾ, ਇੱਥੇ ਮੈਂ ਫੈਕਟਰੀਆਂ ਖੋਲ੍ਹ ਦੂੰਗਾ, ਇੱਥੇ ਕਾਰਖਾਨੇ ਲਗਾਊਂਗਾ ਤੇ ਜਿਹੜੇ ਇੱਥੋਂ ਦੇ ਨੌਜਵਾਨ ਆ ਵੀ ਉਹਨਾਂ ਨੂੰ ਬਾਹਰ ਨਹੀਂ ਜਾਣਾ ਪਊਗਾ। ਉਹਨਾਂ ਨੂੰ ਮੈਂ ਨੇ ਤੇ ਜਾ ਕੇ ਕਹਿੰਦਾ ਸੀ ਵੀ ਸਾਡੀ ਸਰਕਾਰ ਲਿਆਓ ਤੇ ਤੁਹਾਨੂੰ ਨਾ ਟੈਂਕੀਆਂ ਤੇ ਚੜ੍ਹਨਾ ਪਵੇ, ਨਾ ਤੁਹਾਨੂੰ ਸੜਕਾਂ ਤੇ ਬੈਠਣਾ ਪਵੇ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਜਿਹੜਾ ਹੈਗਾ ਤੁਹਾਡੀਆਂ ਪੈਨਸ਼ਨਾਂ ਵੀ ਲਾਊਂਗਾ, ਤੁਹਾਨੂੰ ਨੌਕਰੀਆਂ ਵੀ ਦੇਊਂਗਾ, ਸਾਰਾ ਕੁਝ ਕਰੂੰ। ਤੇ ਅੱਜ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਅੱਜ ਤਾਂ ਤੂੰ ਉੱਥੇ ਦਿੱਲੀ ਦਾ ਮਾਡਲ ਫੇਲ ਕਰਕੇ ਤੇ ਇੱਥੇ ਬੈਠਾ ਡੇਰੇ ਲਾਏ ਤੇ ਹੁਣ ਤੈਨੂੰ ਦਿਖ ਨਹੀਂ ਰਿਹਾ। ਉਸ ਮੁਲਾਜ਼ਮ ਹੋ ਗਏ, ਵਿਦਿਆਰਥੀ ਹੋ ਗਏ, ਨੌਜਵਾਨ, ਹਰ ਇੱਕ ਜਿਹੜਾ ਵਰਗ ਇਹਨਾਂ ਦਾ ਸਤਾਇਆ ਹੋਇਆ ਹੈਗਾ ਤੇ ਉਹ ਇਹ ਧਰਨੇ ਲਾਉਣ ਲਈ ਮਜਬੂਰ ਹੋ ਰਿਹਾ ਹੈਗਾ। ਵਾਲਾ ਬਣਾਇਆ ਹੋਇਆ ਵੀ ਕੋਈ ਇੱਥੋਂ ਆਈ ਜਾਵੇ, ਇੱਥੇ ਆ ਕੇ ਰਿਹਾਇਸ਼ ਕਰ ਲੇ, ਇੱਥੇ ਜ਼ਮੀਨ ਖਰੀਦ ਲੇ, ਇੱਥੇ ਨੌਕਰੀਆਂ ਵਿੱਚ ਆ ਜੇ। ਤਾਂ ਵੀ ਇਹ ਜਿਹੜੀ ਹੈਗਾ ਪੰਜਾਬ ਨੂੰ ਇਹਦੇ ਤੇ ਕੁਝ ਕਰਨਾ ਚਾਹੀਦਾ, ਕਿਉਂਕਿ ਹਰਿਆਣਾ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ ਜਾਂ ਰਾਜਸਥਾਨ, ਉੱਥੇ ਕੋਈ ਨਾ ਪੈਲੀ ਖਰੀਦ ਸਕਦਾ, ਨਾ ਉੱਥੇ ਨੌਕਰੀਆਂ ਦੇ ਵਿੱਚ ਇਹ ਜਿਹੜੀ ਵੱਡੀ ਮਾਰ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਜਲਾਲਾਬਾਦ ਤੋਂ। ਅੱਜ ਮਿਤੀ 27 ਜੁਲਾਈ 2025 ਨੂੰ ਬੇਰੁਜ਼ਗਾਰ ਬੀਐਡ ਤੇ ਆਰਟ ਐਂਡ ਕਰਾਫਟ ਟੀਚਰਾਂ ਨੇ ਰਲ ਕੇ ਮੌਜੂਦਾ ਵਿਧਾਇਕ ਜਗਦੀਪ ਗੋਲਡੀ ਦੀ ਕੋਠੀ ਸਾਹਮਣੇ ਧਰਨਾ ਲਗਾਇਆ। ਬੇਰੁਜ਼ਗਾਰ ਬੀਐਡ ਤੇ ਆਰਟ ਐਂਡ ਕਰਾਫਟ ਟੀਚਰਾਂ ਦਾ ਇਹ ਰੋਸ ਹੈ ਕਿ ਵਾਰ-ਵਾਰ ਮੀਟਿੰਗਾਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਵੱਲੋਂ ਸਾਡੇ ਨਾਲ ਕੀਤੀਆਂ ਗਈਆਂ, ਪਰ ਇਹ ਮੀਟਿੰਗਾਂ ਸਾਰੀਆਂ ਬੇਸਿੱਟਾ ਨਿਕਲੀਆਂ। ਜਿਹੜਾ ਅੱਜ ਧਰਨਾ ਲਗਾਇਆ ਗਿਆ ਹੈ ਮੌਜੂਦਾ ਐਮ ਐਲ ਏ ਜਗਦੀਪ ਗੋਲਡੀ ਦੀ ਕੋਠੀ ਦੇ ਸਾਹਮਣੇ, ਇਹ ਧਰਨਾ ਉਦੋਂ ਤੱਕ ਨਹੀਂ ਚੁੱਕਾ ਜਾਵੇਗਾ ਜਦ ਤੱਕ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ। ਅਸੀਂ ਮੌਜੂਦਾ ਵਿਧਾਇਕ ਤੇ ਪ੍ਰਸ਼ਾਸਨ ਨੂੰ 20 ਮਿੰਟ ਦਾ ਸਮਾਂ ਦਿੰਦੇ ਹਾਂ। ਜੇਕਰ 20 ਮਿੰਟ 'ਚ ਸਾਡੇ ਨਾਲ ਕੋਈ ਗੱਲਬਾਤ ਕਰਦੇ ਆ ਤਾਂ ਠੀਕ ਹੈ, ਨਹੀਂ ਤਾਂ ਇਸ ਤੋਂ ਬਾਅਦ ਅਸੀਂ ਜਲਾਲਾਬਾਦ ਦਾ ਹਾਈਵੇ ਜਾਮ ਕਰ ਦੇਵਾਂਗੇ। ਇਸ ਤੋਂ ਬਾਅਦ ਟੀਚਰਾਂ ਨੇ ਜਲਾਲਾਬਾਦ ਦਾ ਹਾਈਵੇ ਜਾਮ ਕੀਤਾ ਤੇ ਮੌਕੇ ਤੇ ਪਹੁੰਚਿਆ ਪੁਲਿਸ ਪ੍ਰਸ਼ਾਸਨ ਅਤੇ ਮਾਰਕੀਟ ਕਮੇਟੀ ਦਾ ਚੇਅਰਮੈਨ ਜਲਾਲਾਬਾਦ ਤੋਂ। ਤਾਂ ਕੀ ਦਿੱਤਾ ਉਹਨਾਂ ਨੇ ਆਸ਼ਵਾਸਨ, ਆਓ ਕਰਦੇ ਹਾਂ ਗੱਲਬਾਤ। ਹਾਂਜੀ, ਕੀ ਨਾਮ ਹੈ ਸਰ ਤੁਹਾਡਾ ਤੇ ਕੀ ਮਸਲਾ ਜੀ?
ਮੇਰਾ ਨਾਮ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਇਹ ਬੀਐਡ ਦੀ ਜਿਹੜੀ ਅਗਵਾਈ ਆਪਾਂ ਬਿਲਕੁਲ ਆਪ ਖੁਦ ਕਰ ਰਹੇ ਹਾਂ। ਜਿਹੜੇ ਸਾਡੇ ਮਸਲੇ ਹੈ ਲਗਾਤਾਰ ਲਟਕਦੇ ਆਏ ਹੈ। ਜਦੋਂ ਸਰਕਾਰ ਬਣੀ ਹੈ, ਬਿਲਕੁਲ ਵਾਅਦੇ ਕਰਕੇ ਆਈ ਹੈ ਵੀ ਤੁਹਾਡਾ ਜਿਹੜਾ ਮਸਲਾ ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ ਜਿਹੜੇ ਤੁਹਾਡੇ ਮਸਲੇ ਹੈ, ਅਸੀਂ ਬਿਲਕੁਲ ਨਜਿੱਠਾਂਗੇ, ਤੁਹਾਡੇ ਮਸਲੇ ਹੱਲ ਕਰਾਂਗੇ। ਪਰ ਜਦੋਂ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਮੀਟਿੰਗਾਂ ਦਿੰਦੇ ਰਹੇ, ਬਿਨਾਂ ਧਰਨਿਆਂ ਤੋਂ ਮੀਟਿੰਗਾਂ ਮਿਲਦੀਆਂ ਰਹੀਆਂ। ਜਦੋਂ ਧਰਨਾ ਅਨਾਉਂਸ ਕਰਦੇ ਸੀ ਤਾਂ ਮੀਟਿੰਗ ਮਿਲ ਜਾਂਦੀ ਸੀ, ਮੀਟਿੰਗ ਕਰਕੇ ਆਉਂਦੇ ਸੀ, ਤੁਹਾਡਾ ਮਸਲਾ ਜਿਹੜਾ 15 ਦਿਨਾਂ ਤੱਕ ਹੱਲ ਕਰ ਦਿੱਤਾ ਜਾਊਗਾ। ਥੋੜ੍ਹਾ ਥੋੜ੍ਹਾ ਸਮਾਂ ਬੀਤਦਾ ਗਿਆ, ਹੌਲੀ ਹੌਲੀ ਜਦੋਂ ਜਿਵੇਂ ਜਿਵੇਂ 2 ਸਾਲ ਕ੍ਰਾਸ ਹੋਏ ਤਾਂ ਮੀਟਿੰਗਾਂ ਇਹਨਾਂ ਨੇ ਮੁਲਤਵੀ ਕਰਨੀ ਸ਼ੁਰੂ ਕਰਤੀਆਂ। ਲਗਭਗ ਸਵਾ ਸਾਲ ਹੋ ਗਿਆ, ਸਿੱਖਿਆ ਮੰਤਰੀ ਨੇ ਪੈਨਲ ਮੀਟਿੰਗ ਨਹੀਂ ਕੀਤੀ। ਤਾਂ ਸਾਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਅਸੀਂ ਸਰਕਾਰ ਜਿਹੜੀ ਚੁਣ ਕੇ ਲਿਆਂਦੀ ਹੈ, ਬਿਲਕੁਲ ਸਾਰਾ ਜਿੰਨਾ ਬੀਐਡ ਕੇਡਰ ਹੈ, ਈਟੀਟੀ ਕੇਡਰ ਹੈ, ਸਾਰਾ ਇਹਨਾਂ ਦੇ ਨਾਲ ਤਬਕਾ ਹੁੰਦਾ ਸੀ। ਤਾਂ ਅੱਜ ਇਹਨਾਂ ਦੇ ਵਿੱਚ ਇਹੀ ਰੋਸ਼ ਹੈ ਵੀ ਸਾਡੀਆਂ ਜਿਹੜੀਆਂ ਦੋ ਚਾਰ ਮੰਗਾਂ ਹੈਗੀਆਂ, ਉਹ ਹੱਲ ਕੀਤੀਆਂ ਜਾਣ। ਬੇਰੁਜ਼ਗਾਰੀ ਦਾ ਜਿਹੜਾ ਤੁਸੀਂ ਲਗਾਤਾਰ ਢੰਡੋਰਾ ਪਿੱਟ ਰਹੇ ਹੋ ਵੀ ਅਸੀਂ 54,000 ਨੌਕਰੀਆਂ ਦੇ ਦਿੱਤੀਆਂ। ਵੇਖੋ, ਉਹ 53, 54,000 ਜਿਹੜੀਆਂ ਵੈਕੰਸੀਆਂ ਹੈ, ਉਹ ਪਿਛਲੀ ਸਰਕਾਰ ਦੀਆਂ ਹੈਗੀਆਂ। ਜਿਵੇਂ ਉਹ ਨਲਾਇਕੀਆਂ ਕਰਦੀ ਹੁੰਦੀ ਸੀ ਵੀ ਭਰਤੀਆਂ ਕੱਢ ਦਿਓ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਅਗਲੇ ਕਰਨਗੇ, ਤਾਂ ਉਸੇ ਤਰ੍ਹਾਂ ਜਿਹੜਾ ਹੁਣ ਸ਼ਡਿਊਲ ਜਾਰੀ ਹੋਣ ਜਾ ਰਿਹਾ ਹੈ, ਉਸੇ ਬਿਲਕੁਲ ਸੇਮ ਆ ਰਹੀ ਹੈ ਕੰਡੀਸ਼ਨ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਭਰਤੀਆਂ ਜਾਰੀ ਕਰਾਂਗੇ, ਤਾਂ ਅਗਲੀ ਸਰਕਾਰ ਬਿਲਕੁਲ ਇਹਨੂੰ ਕਿਤੇ ਨਾ ਕਿਤੇ ਨਜਿੱਠੂਗੀ। ਤਾਂ ਸਾਨੂੰ ਡਰ ਹੈ, ਇਹੀ ਸਟੇਜਾਂ ਤੋਂ ਕਹਿੰਦੇ ਹੁੰਦੇ ਸੀ ਵੀ ਅਸੀਂ ਜਿਹੜੀਆਂ ਭਰਤੀਆਂ ਹਰ ਸਾਲ ਦਿਆ ਕਰਾਂਗੇ, ਤੁਹਾਡਾ ਨੋਟੀਫਿਕੇਸ਼ਨ ਜਾਰੀ ਕਰ ਦਿਆ ਕਰਾਂਗੇ ਵੀ ਤੁਹਾਨੂੰ ਹਰ ਸਾਲ ਨੌਕਰੀ ਦਿੱਤੀ ਜਾਊਗੀ, ਹਰ ਸਾਲ ਤੁਹਾਨੂੰ ਭਰਤੀ ਦਿੱਤੀ ਜਾਊਗੀ। ਨਾ ਸਾਡਾ ਈਟੀਟੀ ਦੇ ਵਿੱਚ ਕੋਈ ਵੈਕੰਸੀ ਆਊਟ ਕੀਤੀ ਹੈ, ਨਾ ਸਾਡਾ ਮਾਸਟਰ ਕੇਡਰ ਦੇ ਵਿੱਚ, ਨਾ ਲੈਕਚਰਰ ਦੇ ਵਿੱਚ।
ਵੈਕੰਸੀ ਲਗਭਗ ਜਿਹੜੀ ਲੈਕਚਰਰ ਦੀ ਇਸ ਮੌਜੂਦਾ ਹਾਲਤ ਦੇ ਵਿੱਚ ਲੈਕਚਰਰ ਦੀ 6000 ਖਾਲੀ ਹੈ। ਤਾਂ ਉਹਦੇ ਵਿੱਚ ਜਿਹੜੇ ਇਹਨਾਂ ਦੇ ਰੂਲ ਬਣਾਏ ਆ, ਅਮੈਂਡਮੈਂਟ ਕੀਤੀ ਹੋਈ ਹੈ 75-25 ਦੇ ਹਿਸਾਬ ਨਾਲ, ਸਾਡੀਆਂ 2400-2500 ਪੋਸਟਾਂ ਕੱਲੀਆਂ, 3000 ਪੋਸਟ ਕੱਲੀ ਲੈਕਚਰਰ ਦੀ ਬਣਦੀ ਹੈ, ਉਹ ਖਾਲੀ ਹੈ, ਉਹ ਨਹੀਂ ਦੇ ਰਹੇ। ਜਿਹੜਾ 15,000 ਪੋਸਟ ਖਾਲੀ ਮਾਸਟਰ ਕੇਡਰ ਦੀ ਹੈ, ਉਹ ਖਾਲੀ ਪੜੀ ਹੈ, ਉਹ ਨਹੀਂ ਮਿਲੀ ਸਾਨੂੰ ਅਜੇ ਤੱਕ। ਤਾਂ ਜਿਹੜਾ ਈਟੀਟੀ ਦਾ, ਉਹ ਅਜੇ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਸਿੱਖਿਆ ਨੂੰ ਲੈ ਕੇ ਲੰਬੇ ਲੰਬੇ ਵੱਡੇ ਵੱਡੇ ਵਾਅਦੇ ਕਰਕੇ ਆਏ ਹੈ, ਪਰ ਸਿੱਖਿਆ ਕਿਤੇ ਨਾ ਕਿਤੇ ਇਹਨਾਂ ਦੀ ਲਟਕਦੀ ਨਜ਼ਰ ਆਈ ਹੈ। ਸਿੱਖਿਆ ਕ੍ਰਾਂਤੀ ਜਿਹੜੀ ਉਹ ਉਹਨਾਂ ਦੀ ਗਰਾਊਂਡ ਲੈਵਲ ਤੇ ਨਹੀਂ ਹੈਗੀ, ਉਹ ਇਸ਼ਤਿਹਾਰਾਂ ਦੇ ਵਿੱਚ ਆਈ ਹੈ। ਤੁਸੀਂ ਵੇਖਿਆ ਲਗਾਤਾਰ ਵਿਰੋਧ ਕਰਦੇ ਰਹੇ ਆ ਬੇਰੁਜ਼ਗਾਰ, ਪਰ ਇਹਨਾਂ ਦੀ ਮੰਗਾਂ ਹੱਲ ਨਹੀਂ ਹੋਈਆਂ। ਤਾਂ ਇਹ ਹੀ ਹੈ ਵੀ ਇਹਨਾਂ ਨੇ ਵਿਸ਼ਵਾਸਨ ਦਿੱਤਾ ਹੈ ਵੀ 6 ਤਰੀਕ ਨੂੰ ਤੁਹਾਡੀ ਜਿਹੜੀ ਸਿੱਖਿਆ ਮੰਤਰੀ ਦੇ ਨਾਲ ਜਾ ਕੇ ਗੱਲਬਾਤ, ਵੀ ਤੁਹਾਡਾ ਪੈਨਲ ਬਿਠਾ ਕੇ ਗੱਲਬਾਤ ਕੀਤੀ ਜਾਊਗੀ ਵੀ ਇਹਨਾਂ ਦੀ ਮਸਲਾ ਕਦੋਂ ਹੱਲ ਹੋ ਰਿਹਾ ਹੈ, ਕਦੋਂ ਹੋ ਰਿਹਾ ਤੇ ਕਦੋਂ ਭਰਤੀ ਆ ਰਹੀ ਹੈ, ਮਾਸਟਰ ਕੇਡਰ ਕਦੋਂ ਆ ਰਿਹਾ, ਲੈਕਚਰਰ ਕਦੋਂ ਆ ਰਿਹਾ ਤੇ ਜਿਹੜਾ 55% ਹੈ, ਬੇਤੁਕੀ ਸ਼ਰਤ ਹੈ, ਉਹ ਕਦੋਂ ਰੱਦ ਹੋ ਰਹੀ ਹੈ। ਤਾਂ ਇਹ ਸਾਡੀਆਂ ਜਿਹੜੀ ਚਾਰ ਪੰਜ ਮੰਗਾਂ, ਉਮਰ ਹੱਦ ਹੈ, ਜਿਹੜੇ ਇਹਨਾਂ ਦੀ ਉਮਰ ਦੇ ਜਾਂ ਇਹਨਾਂ ਦੀ ਜਿਹੜੀ ਸਰਕਾਰ ਦੇ ਵਿੱਚ ਉਮਰ ਹੱਦ ਕ੍ਰਾਸ ਕੀਤੇ ਹੈ, ਉਹਨਾਂ ਨੂੰ ਵਨ ਟਾਈਮ ਕਦੋਂ ਦੇ ਰਿਹਾ, ਤੇ ਇਹ ਸਾਡੀਆਂ ਮੰਗਾਂ ਹੈ। ਸਾਡੀਆਂ ਵੇਖੋ ਲਗਭਗ ਜਿਹੜੀਆਂ ਮੁਲਾਕਾਤਾਂ ਹੋਈਆਂ, ਹਰਪਾਲ ਸਿੰਘ ਚੀਮਾ ਸਾਡੇ ਕੈਬਨਿਟ ਮੰਤਰੀ, ਫਾਈਨਾਂਸ ਮਿਨਿਸਟਰ, ਉਹਨਾਂ ਨਾਲ ਹੋਈਆਂ, ਲਗਭਗ 10 ਤੋਂ 15-20 ਮੀਟਿੰਗਾਂ ਹੋਈਆਂ ਪਿਛਲੇ 2 ਸਾਲਾਂ ਤੋਂ। ਤਾਂ ਜਿਹੜੀ ਅਗਲੀ ਮੀਟਿੰਗ ਸਿੱਖਿਆ ਮੰਤਰੀ ਨਾਲ ਦੋ ਬੇਸਿੱਟਾ ਰਹੀਆਂ। ਉਹਦੇ ਵਿੱਚ ਸਿਰਫ ਇਹੀ ਕਿਹਾ, ਤੁਸੀਂ ਘਰੋਂ ਜਾਓਗੇ, ਤੁਸੀਂ ਪੌੜੀ ਉਤਰੋਗੇ, ਤੁਹਾਡਾ ਹੱਲ ਕਰ ਦਿੱਤਾ ਜਾਊਗਾ। ਸਿੱਟਾ ਵੇਖੋ, ਸਿੱਟੇ ਤੇ ਅਜੇ ਨਹੀਂ ਪਹੁੰਚੇ ਆ। ਫਿਲਹਾਲ ਅਸੀਂ ਆਸ਼ਵਾਸਨ ਮੰਗਿਆ ਵੀ ਤੁਸੀਂ ਸਾਡਾ ਕਦੋਂ ਤੱਕ ਹੱਲ ਕਰਵਾ ਰਹੇ ਹੋ।
ਤੁਹਾਡੇ ਨਾਲ ਟਾਈ ਅਪ ਕਿਹਨਾਂ ਕੀਤਾ?
ਸਾਡੇ ਨਾਲ ਐਮਐਲਏ ਸਾਹਿਬ ਨਾਲ ਗੱਲਬਾਤ ਕੀਤੀ ਹੈ। ਐਮਐਲਏ ਸਾਹਿਬ ਨੇ ਖੁਦ ਕਿਹਾ ਵੀ ਤੁਸੀਂ 6 ਤਰੀਕ ਤੱਕ ਮੇਰੇ ਨਾਲ ਚੱਲੋ, 6 ਤੋਂ ਬਾਅਦ ਜੇ ਤੁਹਾਨੂੰ ਲੱਗਦਾ ਹੈ ਤਾਂ ਤੁਸੀਂ ਬਿਲਕੁਲ ਫਿਰ ਮੇਰਾ ਵਿਰੋਧ ਕਰ ਸਕਦੇ ਹੋ। 6 ਨਾਲ ਨਾਲ ਚੱਲਣਗੇ, ਜੇ ਨਹੀਂ 6 ਤੱਕ ਹੁੰਦਾ ਤਾਂ ਆਉਣ ਵਾਲੇ ਦਿਨਾਂ 'ਚ ਫਿਰ ਇਸੇ ਤਰ੍ਹਾਂ ਇੱਥੇ ਫਿਰ ਰੋਡ ਜਾਮ। ਹਾਂ, ਬਿਲਕੁਲ, ਸਾਡੀ ਜਿਹੜੀ ਕਮੇਟੀ ਬਣੀ ਹੋਈ, ਸਾਰੇ ਅਸੀਂ ਕੋਲ ਹੀ ਸੀ, ਸਾਰਿਆਂ ਦੇ ਵਿੱਚ ਗੱਲ ਰੱਖੀ ਗਈ ਹੈ। ਐਮਐਲਏ ਸਾਹਿਬ ਸਾਰਿਆਂ ਦੇ ਵਿੱਚ ਗੱਲ ਕੀਤੀ ਹੈ, ਤਾਂ ਫੋਨ ਰਾਹੀਂ ਗੱਲਬਾਤ ਹੋਈ ਹੈ, ਸਾਰਿਆਂ ਦੇ ਵਿੱਚ ਰੱਖ ਦਿੱਤੀ ਗਈ ਹੈ ਵੀ ਆਹ ਐਮਐਲਏ ਸਾਹਿਬ ਨਾਲ ਗੱਲ ਹੋਈ ਹੈ, ਤਾਂ ਬਿਲਕੁਲ ਆਸ਼ਵਾਸਨ ਦਿੱਤਾ ਹੈ। ਤਾਂ ਕਿਤੇ ਨਾ ਕਿਤੇ ਇੱਕ ਵਾਰੀ ਸਾਨੂੰ ਵੀ ਖੜਨਾ ਚਾਹੀਦਾ ਹੈ, ਜੇ ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ 'ਚ ਫਿਰ ਤੁਸੀਂ ਇਸੇ ਤਰ੍ਹਾਂ ਵੇਖਦੇ ਰਹੋਗੇ।
ਅਸੀਂ ਇਹ ਅੱਜ ਜਿਹੜਾ ਬੇਰੁਜ਼ਗਾਰ ਬੀਐਡ ਟੈਟ ਪਾਸ ਅਧਿਆਪਕ ਯੂਨੀਅਨ ਵੱਲੋਂ ਅੱਜ ਪੰਜਾਬ ਦੇ ਵਿੱਚ ਦੋ ਥਾਵਾਂ ਦੇ ਉੱਤੇ ਧਰਨੇ ਦਿੱਤੇ ਗਏ ਆ। ਜੀ ਜੀ। ਆਪਣੀ ਜਿਹੜਾ ਇਹ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੇ ਆ ਪਿਛਲੇ 3.5 ਸਾਲਾਂ ਤੋਂ, ਜੀ ਜੀ। ਇਹਨਾਂ ਦੀਆਂ ਪੋਸਟਾਂ ਨਹੀਂ ਕੱਢੀਆਂ ਜਾ ਰਹੀਆਂ। ਜੀ ਜੀ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹਨਾਂ ਦੀ ਹਮਾਇਤ ਦੇ ਵਿੱਚ ਅੱਜ ਇੱਥੇ ਆਏ ਆ। ਅਸੀਂ ਇਹ ਸਮਝਦੇ ਹੈਗੇ ਆ ਵੀ ਜਿਹੜਾ ਇਹ ਸਮੁੱਚਾ ਵਰਤਾਰਾ ਹੈਗਾ ਕਾਰਪੋਰੇਟ ਦਾ, ਇਹ ਇਕੱਲੇ ਕਿਸੇ ਇੱਕ ਸੈਕਟਰ ਦੇ ਉੱਤੇ ਇਹਦਾ ਹਮਲਾ ਨਹੀਂ ਹੈ, ਇਹ ਕਿਸਾਨੀ ਦੇ ਉੱਤੇ ਹਮਲਾ ਹੈਗਾ, ਇਹ ਪਰਚੂਨ ਦੇ ਖੇਤਰ ਦੇ ਉੱਤੇ ਹਮਲਾ ਹੈਗਾ। ਇਹ ਜਿਹੜਾ ਸਰਵਿਸ ਦੇ ਵਿੱਚ ਵੀ ਜਿਹੜੇ ਇਹ ਮਤਲਬ ਇੱਧਰ ਵੀ ਹਮਲਾ ਹੈਗਾ, ਉਹ ਇਹ ਉਹਦੇ ਤੋਂ ਬਚੇ ਨਹੀਂ ਹੋਏ ਹੈਗੇ। ਇਹ ਜਿਹੜੀਆਂ ਕਾਰਪੋਰੇਟ ਪੱਖੀ, ਸਾਮਰਾਜ ਪੱਖੀ ਨੀਤੀਆਂ ਦਾ ਸਿੱਟਾ ਹੈਗਾ ਵੀ ਜਿਹੜਾ ਇੱਥੋਂ ਦਾ ਪ੍ਰਬੰਧ ਇਹ ਚਾਹੁੰਦਾ ਹੈਗਾ ਵੀ ਬਿਲਕੁਲ ਸਾਰਾ ਕੁਝ ਪ੍ਰਾਈਵੇਟ ਕਰ ਦਿੱਤਾ ਜਾਵੇ। ਲਗਾਤਾਰ ਅਦਾਰਿਆਂ ਦੇ ਵਿੱਚ ਛਾਂਟਾ ਛਟਾਈ ਹੋ ਰਹੀ ਹੈਗੀ ਆ ਤੇ ਜਿਸ ਦਾ ਸੰਤਾਪ ਇੱਥੇ ਸਾਡੇ ਦੇਸ਼ ਦੇ ਵਿੱਚ ਇਹ ਕਿਹਾ ਜਾਂਦਾ ਵੀ ਭਾਰਤ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਬੇਰੁਜ਼ਗਾਰ ਨੌਜਵਾਨਾਂ ਦੀ ਫੌਜ ਹੈਗੀ ਆ, ਇਹ ਲਗਾਤਾਰ ਵੱਧ ਰਹੀ ਹੈਗੀ ਆ। ਇਹ ਉਹਨਾਂ ਨੀਤੀਆਂ ਦਾ ਸਿੱਟਾ। ਬਦਲਾਵ ਇਹਦੇ 'ਚ ਕੀ ਆਉਣਾ ਸੀ ਜੀ, ਕਿਉਂਕਿ ਇਹ ਜਿੰਨੀਆਂ ਵੀ ਹਾਕਮ ਜਮਾਤਾਂ ਹੈਗੀਆਂ, ਇਹ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਦੇ ਮਾਮਲੇ ਦੇ ਉੱਤੇ ਇੱਕਮਤ ਹੈਗੀਆਂ। ਇਸ ਕਰਕੇ ਜੋ ਕੁਝ ਉਹਨਾਂ ਨੇ ਕੀਤਾ ਸੀ, ਸਿਰਫ ਪੱਗਾਂ ਦੇ ਰੰਗ ਬਦਲੇ ਹੈਗੇ ਆ। ਲੋਕਾਂ ਦੇ ਜਿਹੜਾ ਜੀਵਨ ਦੇ ਵਿੱਚ ਕੋਈ ਸੁਧਾਰ ਨਹੀਂ ਆ ਰਿਹਾ, ਲੋਕਾਂ ਦੇ ਜਿਹੜੇ ਮੰਗਾਂ ਮਸਲੇ ਜਿਉਂ ਦੇ ਤਿਉਂ ਹੋ ਰਹੇ ਹੈਗੇ ਆ। ਹੁਣ ਤਾਂ ਇਹ ਲੱਗ ਰਿਹਾ ਹੈਗਾ ਵੀ ਸ਼ਾਇਦ ਥੋੜ੍ਹੇ ਸਮੇਂ ਦੇ ਵਿੱਚ ਇਕੱਲੀ ਸਰਕਾਰ ਹੀ ਸਰਕਾਰੀ ਰਹਿ ਜਾਊਗੀ। ਅਦਾਰੇ ਤਾਂ ਸਾਰੇ ਹੀ ਇਹ ਪ੍ਰਾਈਵੇਟ ਕਰ ਰਹੇ ਆ, ਚਾਹੇ ਬਿਜਲੀ ਬੋਰਡ ਦੇ ਅਦਾਰਿਆਂ ਦੇ ਵਿੱਚ ਪ੍ਰਾਈਵੇਟ ਦਾ ਵੱਡਾ ਬੋਲਬਾਲਾ ਹੈਗਾ। ਇਸ ਤਰ੍ਹਾਂ ਜਿਹੜੇ ਐਜੂਕੇਸ਼ਨ ਦੇ ਵਿੱਚ ਜਿਹੜੇ ਪਿਛਲੇ ਸਮੇਂ ਦੌਰਾਨ ਅਸੀਂ ਕੈਪਟਨ ਸਰਕਾਰ ਦੇ ਦੌਰਾਨ ਦੇਖਿਆ ਸੀ ਵੀ ਜਿਹੜੇ 800 ਸਰਕਾਰੀ ਸਕੂਲ ਬੰਦ ਹੋਏ ਸੀ, ਲਗਾਤਾਰ ਉਹ ਹੁਣ ਇੱਥੇ ਬੰਦ ਹੋਣ ਵਾਲੇ ਪਾਸੇ ਵਧ ਰਿਹਾ ਹੈਗਾ। ਜਿਹੜਾ ਪੀਐਮ ਸ਼੍ਰੀ ਯੋਜਨਾ ਲਾਗੂ ਕੀਤੀ ਹੈ ਕੇਂਦਰ ਨੇ ਤੇ ਪੰਜਾਬ ਸਰਕਾਰ ਨੇ ਉਹਨੂੰ ਹੁੱਬ ਕੇ ਲਾਗੂ ਕੀਤਾ ਹੈਗਾ, ਕੀ ਉਹ ਪ੍ਰਾਈਵੇਟੇਸ਼ਨ ਵਾਲੀ ਦਿਸ਼ਾ ਨਹੀਂ ਲੈ ਰਹੀ ਇੱਥੋਂ ਦੀ ਆਮ ਆਦਮੀ ਪਾਰਟੀ? ਧਰਨਾ ਲਗਾਇਆ ਜਾ ਰਿਹਾ। ਇਹ ਜਿਹੜੇ ਬੇਰੁਜ਼ਗਾਰ ਅਧਿਆਪਕ ਯੂਨੀਅਨ ਹੈਗੀ ਆ, ਇਹ ਮੰਗ ਕਰ ਰਹੇ ਆ ਵੀ ਸਾਡੀ ਜਿਹੜੀ ਸਿੱਖਿਆ ਮੰਤਰੀ ਦੇ ਨਾਲ ਮੀਟਿੰਗ ਕਰਾਈ ਜਾਵੇ ਤੇ ਸਾਡੀਆਂ ਜਿਹੜੀਆਂ ਪੋਸਟਾਂ ਕੱਢੀਆਂ ਜਾਣ। ਇਹ ਪਿਛਲੇ ਸਮੇਂ ਤੋਂ ਜਿਹੜੀ ਆਮ ਆਦਮੀ ਪਾਰਟੀ ਲਗਾਤਾਰ ਇੱਥੇ ਲਾਰਾ ਲਾ ਰਹੀ ਹੈਗੀ ਆ, ਉਹਦੇ ਸਤਾਏ ਹੋਏ ਜਿਹੜੇ ਇਹ ਬੇਰੁਜ਼ਗਾਰ ਅੱਜ ਇੱਥੇ ਐਮਐਲਏ ਗੋਲਡੀ ਕੰਬੋਜ ਦੇ ਘਰ ਅੱਗੇ ਧਰਨਾ ਲਾ ਕੇ ਬੈਠੇ ਸੀ। ਇਹੀ ਇਹਨਾਂ ਦੀ ਮੰਗ ਸੀਗੀ ਤੇ ਅਸੀਂ ਇਹ ਮੰਗ ਦੇ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਸਾਡੇ ਸਾਥੀਆਂ ਨੂੰ ਵੀ ਜਿਹੜੇ ਇਹ ਮੰਗਾਂ ਮਸਲੇ ਹੈਗੇ ਆ, ਇਹਨਾਂ ਦੇ ਹੱਲ ਹੋਣ ਦਾ ਸਬਕ ਸਾਨੂੰ ਦਿੱਲੀ ਮੋਰਚੇ ਤੋਂ ਲੈਣਾ ਚਾਹੀਦਾ, ਕਿਉਂਕਿ ਉਹ ਸਾਡੇ ਦਿੱਲੀ ਮੋਰਚੇ ਨੇ ਤਿੰਨ ਖੇਤੀ ਕਾਨੂੰਨਾਂ ਲਈ ਰੱਦ ਕਰਾਉਣ ਲਈ ਲੜਿਆ ਸੀ। 13 ਮਹੀਨੇ ਅਸੀਂ ਲੜੇ ਉੱਥੇ, ਉਹ ਰੱਦ ਕਰਾਏ। ਉਸ ਤੋਂ ਬਾਅਦ ਵੀ ਇੱਕ ਮੋਰਚਾ ਲੱਗਿਆ ਆਪਣਾ 13 ਫਰਵਰੀ ਨੂੰ, ਜਿਹੜਾ ਇਹ ਗੈਰ ਸਿਆਸੀ ਮੋਰਚਾ ਜਿਨ੍ਹਾਂ ਨੇ ਲਾਇਆ ਸੀਗਾ, ਉਹਨਾਂ ਨੇ ਆਪ ਹੁਦਰੀ ਸ਼ਾਹੀ ਦੇ ਵਿੱਚ, ਆਪਾ ਚਮਕਾਊ ਭਾਵਨਾ ਦੇ ਵਿੱਚ ਲਾਇਆ ਹੈਗਾ ਤੇ ਉਹਦਾ ਕੀ ਕੁਝ ਬਣਿਆ ਹੈਗਾ, ਉਹ ਸਾਡੇ ਲੋਕਾਂ ਦੇ ਸਾਹਮਣੇ ਹੈਗਾ। ਜਦੋਂ ਅਸੀਂ ਵੱਖ-ਵੱਖ ਇਹ ਰੂਪ ਦੇ ਵਿੱਚ ਲੜਨ ਦੀ ਕੋਸ਼ਿਸ਼ ਕਰਾਂਗੇ, ਉਹ ਮਾਰਕੇਬਾਜ਼ੀ ਤੋਂ ਵੱਧ ਕੁਝ ਨਹੀਂ। ਇਸ ਕਰਕੇ ਸਮੁੱਚੇ ਰੂਪ ਦੇ ਵਿੱਚ ਸਾਡੇ ਸਾਂਝੇ ਮੋਰਚੇ ਜਿੰਨਾ ਚਿਰ ਨਹੀਂ ਉਸਰਦੇ ਹੈਗੇ ਸਾਡੀਆਂ ਮੰਗਾਂ ਦੇ ਉੱਤੇ, ਓਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੋਣੇ। ਇਸ ਕਰਕੇ ਸਾਨੂੰ ਸਾਂਝੇ ਮੋਰਚੇ ਨੂੰ ਉਸਾਰਨ ਵੱਲ ਦਿਸ਼ਾ ਲੈਣੀ ਚਾਹੀਦੀ ਹੈ।
ਪਿੱਛੇ ਮੈਂ ਗੱਲ ਕੀਤੀ ਸੀ ਟੀਚਰ ਸਾਹਿਬਾਨ ਨਾਲ, ਉਹ ਕਹਿੰਦੇ ਸਾਡੀ ਮੁਲਾਕਾਤ ਜਗਦੀਪ ਗੋਲਡੀ ਮੌਜੂਦਾ ਵਿਧਾਇਕ ਨਾਲ ਵੀ ਹੋਈ ਹੈ।
ਹਾਂਜੀ।
ਜਿਹੜਾ ਹਰਜੋਤ ਬੈਂਸ ਸਿੱਖਿਆ ਮੰਤਰੀ, ਉਹਦੇ ਨਾਲ ਵੀ ਹੋਈ ਹੈ, ਪਰ ਉਹ ਮੀਟਿੰਗ ਬੇਸਿੱਟਾ ਨਿਕਲੀ ਹੈ। ਜਿਹੜੀ ਹੁਣ ਆਸ਼ਵਾਸਨ ਦਵਾਇਆ ਜਾ ਰਿਹਾ, ਕੀ ਲੱਗਦਾ ਇਹਦੇ ਕੋਈ ਸਿੱਟਾ ਨਿਕਲੇਗਾ?
ਨਹੀਂ, ਇਹਦੇ ਵਿੱਚ ਇਹ ਜਿਹੜੀ ਪਹਿਲਾਂ ਬੇਸਿੱਟਾ, ਮੈਂ ਤੁਹਾਨੂੰ ਪਹਿਲਾਂ ਗੱਲ ਦੱਸਤੀ ਹੈਗੀ ਆ, ਇਹ ਜੇ ਅਸੀਂ ਕਹੀਏ ਵੀ ਸਾਡੇ ਜਿਹੜੇ ਇਦਾਂ ਰੁਜ਼ਗਾਰ ਦੇ ਮਸਲੇ ਆ, ਇਹ ਪੋਲੀਟੀਕਲ ਹੈਗੇ ਆ।
ਪਹਿਲਾਂ ਬੇਸਿੱਟਾ।
ਪੋਲੀਟੀਕਲ ਮਸਲੇ ਪੋਲੀਟੀਕਲ ਤੌਰ ਤੇ ਚੇਤਨ ਹੋਏ ਬਿਨਾਂ ਉਹਦੇ ਸਿੱਟੇ ਸਾਨੂੰ ਹਾਸਲ ਨਹੀਂ ਹੋਣਗੇ। ਚਲੋ ਅਸੀਂ ਆਸ ਕਰ ਸਕਦੇ ਇਹਦੇ ਚੋਂ ਕੀ ਨਿਕਲਦਾ ਹੈਗਾ, ਪਰ ਜਿਹੜੀ ਵਡੇਰੇ ਰੂਪ ਦੇ ਵਿੱਚ ਅਸੀਂ ਗੱਲ ਨੂੰ ਜੇ ਅਸੀਂ ਸਮਝਣਾ ਹੋਵੇ ਤਾਂ ਜਿੰਨਾ ਚਿਰ ਸਾਡਾ ਜਿਹੜਾ ਬੇਰੁਜ਼ਗਾਰਾਂ ਦਾ ਸਮੁੱਚੇ ਰੂਪ ਦੇ ਵਿੱਚ ਇਹਨਾਂ ਹਕੂਮਤਾਂ ਦੇ ਉੱਤੇ ਦਬਾਅ ਨਹੀਂ ਬਣਦਾਗਾ, ਓਨਾ ਚਿਰ ਸਾਨੂੰ ਕੁਝ ਹਾਸਲ ਨਹੀਂ ਹੋਣਾ। ਇਸ ਕਰਕੇ ਸਾਨੂੰ ਇਹ ਦਿਸ਼ਾ ਲੈਣੀ ਚਾਹੀਦੀ ਹੈ। ਇਕੱਲੇ ਬੀਐਡ ਅਧਿਆਪਕ ਬੇਰੁਜ਼ਗਾਰਾਂ ਤੱਕ ਹੀ ਸੀਮਤ ਨਹੀਂ ਰਹਿਣਾ ਚਾਹੀਦਾ। ਹੋਰ ਵੀ ਜਿਹੜੇ ਜਿੰਨੇ ਸੈਕਸ਼ਨ ਹੈਗੇ ਆ, ਸਾਨੂੰ ਸਾਰਿਆਂ ਨਾਲ ਪਹੁੰਚ ਕਰਕੇ ਇੱਕ ਸਾਂਝਾ ਮੋਰਚੇ ਦੀ ਉਸਾਰੀ ਕਰਕੇ ਸਾਨੂੰ ਇਸ ਜਿਹੜਾ ਪੂੰਜੀਪਤੀ ਪ੍ਰਬੰਧ ਹੈਗਾ, ਇਹਦੇ ਖਿਲਾਫ ਲੜ ਕੇ ਸਾਨੂੰ ਸਾਡੇ ਜਿਹੜੇ ਰੁਜ਼ਗਾਰ ਦੇ ਮਸਲੇ ਬਚਾਉਣ ਲਈ ਅੱਗੇ ਸੰਘਰਸ਼ ਤੇਜ਼ ਕਰਨੇ ਚਾਹੀਦੇ ਆ।
ਤਾਂ ਕਿਵੇਂ ਦੇਖਦੇ ਹੋ?
ਇਹ ਤਾਂ ਅਸੀਂ ਹੁਣ ਦੇਖ ਹੀ ਰਹੇ ਹੈਗੇ ਆ, ਜਿਹੜੀ ਇਹ ਆਮ ਸਰਕਾਰ ਹੈਗੀ, ਬਹੁਤ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ ਵੀ ਮੈਂ ਇੱਥੇ ਰੁਜ਼ਗਾਰ ਦੇਊਂਗਾ, ਵੀ ਇੱਥੇ ਮੈਂ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰ ਦੂੰਗਾ, ਇੱਥੇ ਮੈਂ ਫੈਕਟਰੀਆਂ ਖੋਲ੍ਹ ਦੂੰਗਾ, ਇੱਥੇ ਕਾਰਖਾਨੇ ਲਗਾਊਂਗਾ ਤੇ ਜਿਹੜੇ ਇੱਥੋਂ ਦੇ ਨੌਜਵਾਨ ਆ ਵੀ ਉਹਨਾਂ ਨੂੰ ਬਾਹਰ ਨਹੀਂ ਜਾਣਾ ਪਊਗਾ, ਉਹਨਾਂ ਨੂੰ ਮੈਂ ਇੱਥੇ ਇੰਨਾ ਰੋਜ਼ਗਾਰ ਪੈਦਾ ਕਰ ਦੂੰਗਾ। ਇਹਨਾਂ ਦੀ ਜਿਹੜੀ ਸੁਪਰੀਮੋ ਕੇਜਰੀਵਾਲ, ਜਿਹੜਾ ਹਰ ਧਰਨੇ ਤੇ ਜਾ ਕੇ ਕਹਿੰਦਾ ਸੀ ਵੀ ਸਾਡੀ ਸਰਕਾਰ ਲਿਆਓ ਤੇ ਤੁਹਾਨੂੰ ਨਾ ਟੈਂਕੀਆਂ ਤੇ ਚੜ੍ਹਨਾ ਪਵੇ, ਨਾ ਤੁਹਾਨੂੰ ਸੜਕਾਂ ਤੇ ਬੈਠਣਾ ਪਵੇ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਜਿਹੜਾ ਹੈਗਾ ਤੁਹਾਡੀਆਂ ਪੈਨਸ਼ਨਾਂ ਵੀ ਲਾਊਂਗਾ, ਤੁਹਾਨੂੰ ਨੌਕਰੀਆਂ ਵੀ ਦੇਊਂਗਾ, ਸਾਰਾ ਕੁਝ ਕਰੂੰ। ਤੇ ਅੱਜ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਅੱਜ ਤਾਂ ਤੂੰ ਉੱਥੇ ਦਿੱਲੀ ਦਾ ਮਾਡਲ ਫੇਲ ਕਰਕੇ ਤੇ ਇੱਥੇ ਬੈਠਾ ਡੇਰੇ ਲਾਏ ਤੇ ਹੁਣ ਤੈਨੂੰ ਦਿਖ ਨਹੀਂ ਰਿਹਾ? ਉਸ ਤੋਂ ਵੀ ਜ਼ਿਆਦਾ ਤਾਦਾਦ ਦੇ ਵਿੱਚ ਧਰਨੇ ਲੱਗ ਰਹੇ ਆ। ਅੱਜ ਕਿਸਾਨ ਹੋ ਗਏ, ਮਜ਼ਦੂਰ ਹੋ ਗਏ, ਮੁਲਾਜ਼ਮ ਹੋ ਗਏ, ਵਿਦਿਆਰਥੀ ਹੋ ਗਏ, ਨੌਜਵਾਨ, ਹਰ ਇੱਕ ਜਿਹੜਾ ਵਰਗ ਇਹਨਾਂ ਦਾ ਸਤਾਇਆ ਹੋਇਆ ਹੈਗਾ ਤੇ ਉਹ ਇਹ ਧਰਨੇ ਲਾਉਣ ਲਈ ਮਜਬੂਰ ਹੋ ਰਿਹਾ ਹੈ। ਇਹ ਤਾਂ ਹੁਣ ਅੱਗੇ ਉਹ ਕਹਿ ਹੀ ਰਹੇ ਹੈਗੇ ਵੀ ਫਿਰ ਧਰਨਾ ਲਾਵਾਂਗੇ, ਰੋਡ ਜਾਮ ਕਰਾਂਗੇ, ਉਹ ਐਕਸ਼ਨ ਤਾਂ ਲੈਣਗੇ ਹੀ ਲੈਣਗੇ। ਇਹਦਾ ਇੱਕ ਵੱਡਾ ਕਾਰਨ ਹੈਗਾ ਜਿਹੜਾ ਪੰਜਾਬ ਨੂੰ ਧਰਮਸ਼ਾਲਾ ਬਣਾਇਆ ਹੋਇਆ ਵੀ ਕੋਈ ਇੱਥੋਂ ਆਈ ਜਾਵੇ, ਇੱਥੇ ਆ ਕੇ ਰਿਹਾਇਸ਼ ਕਰ ਲੇ, ਇੱਥੇ ਜ਼ਮੀਨ ਖਰੀਦ ਲੇ, ਇੱਥੇ ਨੌਕਰੀਆਂ ਵਿੱਚ ਆ ਜੇ। ਤਾਂ ਵੀ ਇਹ ਜਿਹੜੀ ਹੈਗਾ ਪੰਜਾਬ ਨੂੰ ਇਹਦੇ ਤੇ ਕੁਝ ਕਰਨਾ ਚਾਹੀਦਾ, ਕਿਉਂਕਿ ਹਰਿਆਣਾ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ ਜਾਂ ਰਾਜਸਥਾਨ, ਉੱਥੇ ਕੋਈ ਨਾ ਪੈਲੀ ਖਰੀਦ ਸਕਦਾ, ਨਾ ਉੱਥੇ ਨੌਕਰੀਆਂ ਦੇ ਵਿੱਚ। ਇਹ ਜਿਹੜੀ ਵੱਡੀ ਮਾਰ ਜਿਹੜੀ ਬੇਰੁਜ਼ਗਾਰੀ ਦੀ ਇਹ ਵੀ ਹੈਗੀ ਵੀ ਜਦੋਂ ਦੂਜੇ ਅਦਰ ਸੂਬੇ ਹੈਗੇ ਆ, ਉਹ ਆ ਕੇ ਇੱਥੇ ਆਪਦੇ ਜਿਹੜੀਆਂ ਨੌਕਰੀਆਂ ਸਾਡੀਆਂ ਕੁਛ ਹੀ ਹੁੰਦੀਆਂ, ਉਹਦੇ ਵਿੱਚੋਂ ਅੱਧਾ ਭਾਗ ਉਹ ਲੈ ਜਾਂਦੇ ਤੇ ਪੰਜਾਬ ਦੇ ਉਹੀ ਰਹਿ ਜਾਂਦੇ ਹੈਗੇ।
ਸਰ, ਅੱਜ ਇੱਥੇ ਜਲਾਲਾਬਾਦ ਦੋ ਯੂਨੀਅਨਾਂ ਇਕੱਠੀਆਂ ਹੋਈਆਂ। ਇੱਕ ਤਾਂ ਬੇਰੋਜ਼ਗਾਰ ਪੀਐਸਟੈਟ ਪਾਸ ਸੰਘਰਸ਼ ਯੂਨੀਅਨ ਪੰਜਾਬ, ਜਿਹਦੇ ਸੂਬਾ ਪ੍ਰਧਾਨ ਰਕੇਸ਼ ਜੀ ਮਾਨਸਾ ਤੋਂ ਨੇ, ਤੇ ਇੱਕ ਹੋਈ ਹੈ ਜਿਹੜੀ ਆਪਣੇ ਮਾਸਟਰ ਕੈਡਰ ਪੀਐਸਟੈਟ ਪਾਸ ਸੰਘਰਸ਼ ਯੂਨੀਅਨ, ਜਿਹਦੇ ਜਿਹੜੇ ਪ੍ਰਧਾਨ ਹੈਗੇ ਜਸਵੰਤ ਸਿੰਘ ਘੁਬਾਇਆ ਜੀ ਨੇ। ਠੀਕ ਹੈ ਜੀ, ਅੱਜ 2 ਘੰਟੇ ਦੇ ਪ੍ਰੋਟੈਸਟ ਤੋਂ ਬਾਅਦ ਸਾਨੂੰ ਜਿਹੜੇ ਇਹਨਾਂ ਦੇ ਪ੍ਰਸ਼ਾਸਨ ਨੇ ਆ ਕੇ ਸਾਡੇ ਤੋਂ ਮੁਲਾਕਾਤ ਕੀਤੀ ਹੈ। ਸਾਡੀ ਜਿਹੜੀ ਆਰਟ ਐਂਡ ਕਰਾਫਟ ਦੀ, ਮੈਂ ਜਿਹੜਾ ਨੁਮਾਇੰਦਾ ਆਰਟ ਐਂਡ ਕਰਾਫਟ ਦਾ ਤੇ ਮੈਂ ਆਪਣੀ ਜਿਹੜੀ ਯੂਨੀਅਨ ਦੀ ਮੰਗ ਕਰਦਾ ਤੇ ਸਾਡੀ ਮੰਗ ਇਹ ਹੈ ਵੀ 2012 ਦੇ ਵਿੱਚ ਲਾਸਟ ਭਰਤੀ ਹੋਈ ਸੀ। 2012 ਦੇ ਵਿੱਚ ਲਾਸਟ ਭਰਤੀ ਹੋਈ ਸੀ, 100 ਅਧਿਆਪਕ ਭਰਤੀ ਕੀਤੇ ਗਏ ਸੀ। ਉਸ ਤੋਂ ਬਾਅਦ ਸਾਨੂੰ ਇਹਨਾਂ ਨੇ ਇੱਕ ਵੀ ਭਰਤੀ ਨਹੀਂ ਦਿੱਤੀ, ਚਾਹੇ ਪਿਛਲੀ ਸਰਕਾਰ ਦਾ ਕਹਿ ਦਿਓ, ਚਾਹੇ ਇਸ ਸਰਕਾਰ ਦਾ ਕਹਿ ਦਿਓ। ਤੇ ਸਾਡੇ ਤੇ ਜਿਹੜੇ ਰੂਲ ਹੈ ਇੱਕਦਮ ਬੇਲੋੜਾ ਵਾਧੂ ਤਰੀਕੇ ਨਾਲ ਜਿਹੜੇ ਲਾਏ ਗਏ ਹੈ, ਇੱਕਦਮ 8 ਸਾਲ ਜਿਹੜੀ ਸਟੱਡੀ ਅਪਗ੍ਰੇਡ ਹੋ ਗਈ ਸਾਡੇ ਤੇ, ਕਿਉਂਕਿ ਪਹਿਲਾਂ ਮੈਟ੍ਰਿਕ ਪਲੱਸ ਡਿਪਲੋਮੇ ਬੇਸ ਤੇ ਭਰਤੀ ਹੋਈ ਸੀ। ਉਸ ਤੋਂ ਬਾਅਦ ਜਿਹੜੀ ਭਰਤੀ ਹੋਈ ਹੈ ਇਹ ਜਿਹੜਾ ਨੋਟੀਫਿਕੇਸ਼ਨ ਆਇਆ 250 ਪੋਸਟਾਂ ਦਾ, ਉਹ ਬੀਐਡ ਪਲੱਸ ਤੁਹਾਡੇ ਕੋਲ ਟੈਟ ਵੀ ਹੋਣਾ ਚਾਹੀਦਾ ਹੈ, ਪਲੱਸ ਉੱਤੇ 2 ਸਾਲ ਦਾ ਡਿਪਲੋਮਾ ਹੋਣਾ ਚਾਹੀਦਾ ਹੈ। ਜੇ ਕੰਪੇਅਰ ਕਰੀਏ ਪਿਛਲੀ ਕੁਆਲੀਫਿਕੇਸ਼ਨ ਨਾਲ ਤੇ ਸਾਡੀ ਜਿਹੜੀ ਕੁਆਲੀਫਿਕੇਸ਼ਨ ਅੱਜ ਦੀ ਕੁਆਲੀਫਿਕੇਸ਼ਨ ਹੈ, 8 ਸਾਲ ਸਿੱਧੀ ਅਪਗ੍ਰੇਡ ਹੋ ਗਈ ਹੈ। ਤੇ ਉਹ 250 ਪੋਸਟਾਂ ਤੇ ਅਸੀਂ ਰੋਕ ਲਾਈ ਬੈਠੇ ਹਾਂ, ਕਿਸੇ ਆਪਣੇ ਕੋਰਟ 'ਚ ਜਾ ਕੇ ਜਿਵੇਂ ਤਿਵੇਂ ਅਸੀਂ ਰੋਕ ਲਾਈ ਬੈਠੇ ਹਾਂ, 3 ਸਾਲ ਹੋ ਗਏ। ਇਸ ਵਿਚਾਲੇ ਇਸ ਗਵਰਨਮੈਂਟ ਨੇ ਸਾਡੇ ਤੋਂ ਪੀਐਸ ਟੈਟ ਜਿਹੜਾ ਆਰਟ ਐਂਡ ਕਰਾਫਟ ਦਾ ਕਦੇ ਵੀ ਨਹੀਂ ਹੋਇਆ ਅਜੇ ਤੱਕ, ਉਹ ਲੈ ਲਿਆ। ਉਹ ਅਸੀਂ ਪਾਸ ਕਰਕੇ ਇਹਨਾਂ ਦੇ ਸਾਹਮਣੇ ਆਏ ਹੋਏ ਹਾਂ। ਤੇ ਜਿਹੜਾ ਬੇਲੋੜਾ ਵਾਧਾ ਹੋਇਆ ਸੀ, ਉਸ ਤੇ ਅਜੇ ਕੋਈ ਅਮਲ ਨਹੀਂ। ਉਹਦੇ ਜਿਹੜਾ ਵਾਧਾ ਹੈ, ਉਹਦੀ ਸ਼ੋਧ ਬਾਰੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਆਪਦੇ ਹਲਕੇ ਦੇ ਜਿਹੜਾ ਐਮਐਲਏ ਹੈ ਜਲਾਲਾਬਾਦ ਦਾ, ਗੋਲਡੀ ਕੰਬੋਜ, ਉਹਨਾਂ ਦੇ ਕੋਠੀ ਬਾਹਰ ਅਸੀਂ ਆਏ ਸੀ। 2 ਘੰਟਿਆਂ ਦੇ ਪ੍ਰੋਟੈਸਟ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਹੈ ਵੀ ਤੁਹਾਡੀ ਜਿਹੜੀ ਮੀਟਿੰਗ ਹੈ ਜਲਦੀ ਅਸੀਂ ਕਰਵਾਵਾਂਗੇ। ਤੇ 6 ਤਰੀਕ ਤੋਂ ਬਾਅਦ ਜੇ ਕਹਿੰਦੇ ਅਸੀਂ ਤੁਹਾਡੀ ਕੋਈ ਅਮਲ ਨਾ ਹੋਇਆ ਤੇ 6 ਤਰੀਕ ਤੋਂ ਬਾਅਦ ਅਸੀਂ ਤੁਹਾਡੇ ਨਾਲ ਜਾ ਕੇ ਸਿੱਖਿਆ ਮੰਤਰੀ ਦੇ ਕੋਲ ਬਹਿ ਕੇ ਤੁਹਾਡਾ ਮਸਲਾ ਜਿਹੜਾ ਉਹਨਾਂ ਤੱਕ ਪਹੁੰਚਾਵਾਂਗੇ।
ਆਸ਼ਵਾਸਨ ਦਿੱਤਾ ਗਿਆ ਹੈ।
ਹਾਂਜੀ।
ਮੈਂਬਰ ਸਾਹਿਬ ਵੱਲੋਂ ਦਿੱਤਾ ਗਿਆ ਹੈ ਕਿ ਕਿਸੇ
ਇੱਥੋਂ ਦੇ ਮਾਰਕੀਟ ਕਮੇਟੀ ਦੇ ਜਿਹੜੇ ਪ੍ਰਧਾਨ ਕਹਿੰਦੇ ਉਹ ਆਏ ਸੀ ਇੱਥੇ ਤੇ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਹੈ। ਬਕਾਇਦਾ ਇੱਥੇ ਉਹਨਾਂ ਨੇ ਫੋਟੋ ਖਿੱਚ ਕੇ ਸਾਡੇ ਇਹਦੀਆਂ ਮੰਗ ਪੱਤਰ ਦੀਆਂ ਗੋਲਡੀ ਜਿਹੜਾ ਕੰਬੋਜ ਹੈ ਐਮਐਲਏ ਹਲਕਾ ਜਲਾਲਾਬਾਦ, ਉਹਨਾਂ ਨੂੰ ਭੇਜੀਆਂ ਗਈਆਂ ਤੇ ਆਪਣੇ ਹਰਜੋਤ ਬੈਂਸ ਜੀ ਨੂੰ ਵੀ ਭੇਜੀਆਂ ਗਈਆਂ।
ਹੁਕਮ।
ਪੀਐਸ ਟੈਟ ਪਾਸ ਅਧਿਆਪਕਾਂ ਨੇ ਵਿਧਾਇਕ ਜੋ ਗੋਲਡੀ ਕੰਬੋਜ ਦੇ ਦਰਾਂ ਮੂਹਰੇ ਧਰਨਾ ਲਾਇਆ।
ਹਾਂ।
ਕੀ ਕਾਰਨ ਹੈ ਤੇ ਕੀ ਗੱਲ ਹੋਈ ਹੈ ਤੁਹਾਡੀ ਧਰਨਾ ਪ੍ਰਦਰਸ਼ਨਕਾਰੀਆਂ ਦੇ ਨਾਲ?
ਮੈਂ ਬਤੌਰ ਚੇਅਰਮੈਨ ਮਾਰਕੀਟ ਕਮੇਟੀ ਜਲਾਲਾਬਾਦ ਮੈਨੂੰ ਟੈਲੀਫੋਨ ਗਿਆ ਕਿ ਬੱਚਿਆਂ ਨੇ, ਟੈਟ ਪਾਸ ਵਾਲਿਆਂ ਨੇ, ਬੇਰੁਜ਼ਗਾਰ ਬੱਚਿਆਂ ਨੇ ਸੜਕ ਜਾਮ ਕੀਤੀ ਤੇ ਧਰਨਾ ਐਮਐਲਏ ਦੀ ਕੋਠੀ ਸਾਹਮਣੇ ਲਾਇਆ। ਔਰ ਮੈਂ ਉਸੇ ਵੇਲੇ ਤੁਰੰਤ ਜਿਉਂ ਮੈਨੂੰ ਪਤਾ ਲੱਗਾ ਮੈਂ ਪਹੁੰਚਿਆ ਤੇ ਮੈਂ ਇਹ ਬੇਨਤੀ ਕਰਨ ਲੱਗਿਆ, ਮੈਂ ਉਹਨਾਂ ਦੇ ਪ੍ਰਧਾਨ ਦੇ ਨਾਲ ਐਮਐਲਏ ਦੀ ਗੱਲ ਕਰਾਤੀ। ਉਹਨਾਂ ਨੇ 6 ਤਰੀਕ ਦਾ ਟਾਈਮ ਦੇ ਦਿੱਤਾ ਵੀ 6 ਤਰੀਕ ਨੂੰ ਆ ਜਾਓ ਮੇਰੇ ਕੋਲ, ਬਹਿ ਕੇ ਸਾਰੀ ਗੱਲਬਾਤ ਜਿਹੜੀ ਏ ਆਪਾਂ ਕਰ ਲੈਂਦੇ ਹਾਂ। ਤੇ ਉਸ ਤੋਂ ਬਾਅਦ ਜੇ ਲੋੜ ਹੋਈ ਤਾਂ ਉਹ ਨਾਲ ਵੀ ਚਲੇ ਜਾਣਗੇ। ਤੇ ਇਸ ਗੱਲ ਨੂੰ
ਸਾਹਿਬ, ਇਹਨਾਂ ਨੇ ਮੰਗਾਂ ਕਿਹੜੀਆਂ ਕਿਹੜੀਆਂ ਨੇ ਜਿਹੜੀਆਂ ਤੁਹਾਨੂੰ ਗਿਣਾਈਆਂ ਹੋਣਗੀਆਂ?
ਦੋ ਯੂਨੀਅਨਾਂ ਦਾ ਨਾਂ ਲੈ ਲਓ ਜੀ, ਦੋਵੇਂ।
ਦੋਵੇਂ ਜਿਹੜੀਆਂ ਯੂਨੀਅਨ ਨੇ, ਇੱਕ ਤਾਂ ਬੇਰੁਜ਼ਗਾਰ ਪਾਸ ਆਰਟ ਐਂਡ ਕਰਾਫਟ ਸੰਘਰਸ਼ ਯੂਨੀਅਨ ਪੰਜਾਬ।
ਅੱਛਾ ਜੀ।
ਟੈਟ ਪਾਸ ਜਿਹੜੇ ਨੇ, ਇੱਕ ਆ ਹੈਗੇ ਨੇ ਬੀਐਡ, ਬੇਰੁਜ਼ਗਾਰ ਬੀਐਡ ਟੈਟ ਪਾਸ ਅਧਿਆਪਕ ਯੂਨੀਅਨ। ਇਹਨਾਂ ਦੋਨਾਂ ਦੀਆਂ ਜਿਹੜੀਆਂ ਨੇ, ਇਹੀ ਹੈ ਭਰਤੀ ਦੇ ਸੰਬੰਧ ਵਿੱਚ ਤਾਂ ਪਤਾ ਹੀ ਹੈ ਤੁਹਾਨੂੰ ਵੀ ਸਾਰਿਆਂ ਨੂੰ, ਮੈਨੂੰ ਵੀ ਪਤਾ ਹੈ ਵੀ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈ। ਰੁਜ਼ਗਾਰ ਮਿਲੇ ਤਾਂ ਜੋ ਜੇ ਕੋਈ ਓਵਰ ਏਜ ਹੋ ਰਿਹਾ ਹੈ ਜਾਂ ਕਿਸੇ ਦੇ ਘਰ ਦੇ ਕੰਮਕਾਰ ਨੇ ਜਿਹੜੇ, ਉਹ ਵਿਚਾਰੇ ਕਰ ਸਕਣ। ਤੇ ਮੇਰੀ ਵੀ ਬੇਨਤੀ ਹੈ ਸਰਕਾਰ ਨੂੰ ਵੀ ਵੱਧ ਤੋਂ ਵੱਧ ਵੇਖੋ, ਹਾਲੇ 3 ਸਾਲ ਹੋਏ ਨੇ, 3 ਸਾਲਾਂ ਦੇ ਵਿੱਚ 60,000 ਬੱਚਿਆਂ ਨੂੰ ਨੌਕਰੀ ਦਿੱਤੀ ਹੈ। ਇੱਕ ਇੱਕ ਬੱਚਾ ਨੇ ਦੋ ਦੋ ਤਿੰਨ ਤਿੰਨ ਨੌਕਰੀਆਂ ਛੱਡ ਕੇ ਫਿਰ ਉਹ ਲੱਗੇ ਨੇ। ਇੱਕ ਇੱਕ ਪਿੰਡ ਦੇ ਵਿੱਚ ਦੋ, ਤਿੰਨ, ਚਾਰ, ਕੋਈ ਨਾ ਕੋਈ ਪੰਜ, ਕਿਸੇ ਨਾ ਕਿਸੇ ਮੁਹੰਮਦੇ ਵਾਲੇ ਜਾ ਕੇ ਵੇਖੋ, ਉੱਥੇ ਇੰਨੇ ਬੱਚੇ ਲੱਗੇ ਨੇ।
ਛੋਟੇ ਛੋਟੇ ਪਿੰਡ 'ਚ। ਅਸੀਂ ਪਿੰਡ ਪਿੰਡ ਜਾਂਦੇ ਹਾਂ, ਲੱਗੇ ਨੇ ਬੱਚੇ, ਪਰ ਇਹਨਾਂ ਵਿਚਾਰਿਆਂ ਦੀ ਵੀ ਜਿਹੜੀ ਮੰਗ ਹੈ, ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਇਹ ਵੀ ਆਪਾਂ ਮੰਗ ਇਹਨਾਂ ਦੀ ਜਲਦ ਤੋਂ ਜਲਦ ਪੂਰੀ ਕਰੀਏ ਤਾਂ ਜੋ ਇਹਨਾਂ ਨੂੰ ਪਰੇਸ਼ਾਨੀ ਪੇਸ਼ ਨਾ ਆਵੇ। ਮੈਂ ਐਮਐਲਏ ਦੇ ਥਰੂ ਇਹ ਗੱਲ ਜਿਹੜੀ ਹੈ ਨਾ ਪਹੁੰਚਾਵਾਂਗਾ।